ਤੇ ਸਿਰੜ ਇਹ ਦੱਸਦਾ ਹੈ ਕਿ ਤੁਸੀਂ ਕਿੰਨੇ ਚਿੰਤਤ ਹੋ। ਪਰ ਇਹਨਾਂ ਲੋਕਾਂ ਨੂੰ ਉਸ ਪਰਮ ਪਰਮਾਤਮਾ ਦਾ ਡਰ ਵੀ ਨਹੀਂ ਲੱਗਦਾ, ਜਿਹਦੇ ਕੋਲੇ ਸਵੇਰੇ ਸ਼ਾਮੀ ਇਹ ਅਫਸਰ ਵੀ ਜਿਹੜੇ ਜਿਹੜੇ ਮੰਨਦੇ ਨੇ ਪਰਮਾਤਮਾ ਨੂੰ, ਇਹ ਸਵੇਰੇ ਸ਼ਾਮੀ ਨੱਕ ਰਗੜਦੇ ਨੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਵਿੱਚ ਜਾ ਕੇ, ਤੇ ਇੱਥੇ ਆ ਕੇ ਸਾਡੇ ਵਰਗਿਆਂ ਨਾਲ, ਮਜਲੂਮਾਂ ਨਾਲ ਧੱਕਾ ਕਰਦੇ। ਤਾਂ ਫਿਰ ਕੀ ਕਰਨ ਜਾਂਦੇ ਉੱਥੇ? ਇਹਨਾਂ ਦੀ ਤਾਂ ਉਹ ਗੱਲ ਹੋਈ ਪਈ ਹੈ, चंदा देते हैं मंदिर और मस्जिद में, चंदा देते हैं मंदिर और मस्जिद में, पीते हैं मैखानों में, ताकि भगवान भी खुश हो जाए और शैतान भी खुश हो जाए। ਦੋਸਤੋ, ਅਸੀਂ ਕਾਨੂੰਨੀ ਲੜਾਈ ਲੜੀ, ਉਹਦੇ ਵਿੱਚ ਅਸੀਂ ਸੁਪਰੀਮ ਕੋਰਟ ਤੋਂ, ਹਾਈ ਕੋਰਟ ਤੋਂ ਜਿੱਤ ਗਏ, ਤੇ ਇੰਨੇ ਬੇਸ਼ਰਮ ਫਿਰ ਮੁੱਕਰ ਗਏ ਆਪਣੀ ਗੱਲ ਤੋਂ। ਹੁਣ ਕਾਨੂੰਨੀ ਅੜਚਨ ਵੀ ਨਹੀਂ ਕੋਈ ਰਹੀ। ਹੁਣ ਇਹਨਾਂ ਦੇ ਜਿਹੜੇ ਅੱਗੇ ਪਿਆਦੇ ਨੇ, ਉਹ ਪੂੰਗਾਂ ਆਈਆਂ, ਕੋਈ ਡੀਓ, ਕੋਈ ਡੀਡੀਓ, ਹੁਣ ਉਹ ਉਛਲਣ ਲੱਗ ਗਏ ਨੇ। ਉਹ ਕਹਿੰਦੇ ਅਸੀਂ ਤੇ ਹਾਈ ਕੋਰਟ ਵੀ ਨਹੀਂ ਮੰਨਦੇ। ਲੈ ਦੱਸੋ।